ਮਿੱਤਰੋ, ਸਵੇਰ ਦੀ ਸੈਰ ਹੋਈ ਆ ਸਟਾਰਟ। ਤਰੀਕ ਹੈਗੀ 20 ਸਤੰਬਰ 2024, 20 ਸਤੰਬਰ 2024, ਦਿਨ ਹੈਗਾ ਸ਼ੁੱਕਰਵਾਰ। ਦਿਨ ਚੜ੍ਹ ਰਿਹਾ, ਸੁਬਾਹ ਹੋ ਗਈ। ਬਾੜੀ ਛੇਤੀਆਂ ਬੱਲਾਂ, ਆਪਣੀ ਨਈ ਵਾਲੀ ਮੋਟਰ। ਗਾਜਰਾਂ ਬੀਜਤੀਆਂ ਸੀਗੀਆਂ ਕੁਛ, ਮਿਰਚਾਂ ਠੂਠੀ ਪੈਣ ਦੇ ਕਾਰਨ ਘੱਟ ਲੱਗੀਆਂ ਨੇ। ਅੰਗੂਰਾਂ ਦੀ ਵੇਲ, ਗਾਜਰਾਂ ਥੋੜ੍ਹੀਆਂ ਥੋੜ੍ਹੀਆਂ ਹਰੀਆਂ ਹੋ ਰਹੀਆਂ ਨੇ। ਕੱਲ੍ਹ ਮੀਂਹ ਪੈ ਗਿਆ, ਮੀਂਹ ਪੈਣ ਦੇ ਕਾਰਨ ਪਾਣੀ ਖੜ੍ਹ ਗਿਆ ਇਹਨਾਂ ਦੇ ਵਿੱਚ, ਥੋੜ੍ਹਾ ਜਿਹਾ ਮਾਰ ਪਊਗੀ। ਮੂਲੀਆਂ ਵੀ ਉੱਗ ਰਹੀਆਂ ਨੇ। ਬਾਕੀ ਬਾੜੀ ਤਿਆਰ ਕਰੀ ਪਈ ਹੈ। ਸਮਾਨ ਲਾਉਣਾ ਸੀ ਕੱਲ੍ਹ, ਪਰ ਮੀਂਹ ਆ ਗਿਆ। ਮੀਂਹ ਪੂਰਾ ਪਿਆ ਫੁੱਲ ਬਈ। ਕੱਲ੍ਹ 19 ਸਤੰਬਰ ਨੂੰ ਆਪਣੇ ਪਿੰਡ ਪੂਰਾ ਫੁੱਲ ਮੀਂਹ ਪਿਆ। ਹੁਣ 2-4 ਦਿਨ ਸਬਜ਼ੀ ਲਾਉਣ ਦੇ ਵਿੱਚ ਆਪਾਂ ਲੇਟ ਹੋਵਾਂਗੇ। ਬਾਈ ਗੁਰਜੀਤ ਦਾ ਬਾਸਮਤੀ ਝੋਨਾ, ਨਾਇਬ ਡਾਕਟਰ ਦਾ ਫਾਰਮਲ ਝੋਨਾ। ਅੱਗੇ ਆਪਣਾ ਵਾਢਾ ਜਿਹੜਾ ਵਾਹਿਆ ਪਿਆ, ਬਰਸੀਨ ਵਾਸਤੇ ਤਿਆਰ ਕਰਿਆ ਸੀ ਆਪਾਂ, ਆਪਣੇ ਮਕਾਨ ਦੇ ਨਾਲ ਹੀ ਹੈ। ਦਾਦਾ ਜੀ ਉੱਠ ਖੜ੍ਹੇ ਨੇਗੇ। ਟਾਈਮ ਹੈਗਾ ਜੀ ਲਗਭਗ 6 ਵਜੇ ਦਾ। ਵੱਢ ਵੀ ਤਿਆਰ ਸੀਗਾ, ਵੱਢ ਵੀ ਹੁਣ ਆਪਣਾ ਗਿੱਲਾ ਹੋ ਗਿਆ। ਵੱਢ 'ਚ ਵੀ ਆਪਾਂ 5-4 ਦਿਨ ਠਹਿਰ ਕੇ ਬਰਸੀਨ ਬੀਜਣਾ ਪਊ ਆਪਾਂ ਨੂੰ। ਰੇਹ ਰੂਹ ਪਾ ਕੇ ਵੱਢ ਆਪਾਂ ਤਿਆਰ ਕਰਤਾ ਸੀਗਾ ਬਰਸੀਨ ਵਾਸਤੇ। ਕੱਲ੍ਹ ਬਰਸੀਨ ਬੀਜਣੀ ਸੀਗੀ, ਬਰਸੀਨ ਤੇ ਸਬਜ਼ੀ ਸਾਰਾ ਨਿਬੇੜਨਾ ਸੀ ਕੱਲ੍ਹ ਕੰਮ। ਸਕੂਲੋਂ ਵੀ ਸੁਨੇਹਾ ਆ ਗਿਆ ਸੀ ਵੀ ਨਿਬੇੜਾਂਗੇ, ਪਰ ਮੀਂਹ ਪੈ ਗਿਆ, ਕਿਉਂਕਿ ਵੱਢ ਇੱਕ ਵਾਰੀ ਗਿੱਲਾ ਹੋ ਗਿਆ। ਹੁਣ 5-4 ਦਿਨਾਂ ਨੂੰ ਦੁਬਾਰੇ ਹਲ ਮਾਰ ਕੇ ਫਿਰ ਵੱਢ ਦੇ ਵਿੱਚ ਬਰਸੀਨ ਬੀਜਾਂਗੇ। ਮਿਰਚਾਂ ਨੂੰ ਇਸ ਵਾਰੀ ਮਿੱਤਰੋ ਠੂਠੀ ਬੜੀ ਪਈ ਹੈ। ਆਪਾਂ ਸਕੂਲ 'ਚ ਵੀ ਲਾਇਆ ਸੀ 50 ਕੁ ਬੂਝੇ, 60 ਕੁ ਬੂਝੇ, ਉੱਥੇ ਵੀ ਠੂਠੀ ਹੈ। ਆਪਣੇ ਕੋਲ ਘਰੇ 50 ਕੁ ਬੂਝੇ ਸੀ, ਠੂਠੀ ਬਹੁਤ ਜ਼ਿਆਦਾ ਪਈ ਹੈ। ਸਪਰੇਹਾਂ ਕਰੀਆਂ ਪਰ ਫਿਰ ਵੀ ਆਪਣੀ ਮਿਰਚਾਂ ਦੇ ਬੂਝੇ ਕਾਮਯਾਬ ਨਹੀਂ ਹੋਏ। ਵੱਢ ਪੂਰਾ ਗਿੱਲਾ ਹੋ ਗਿਆ, ਮਸਾਂ ਤੁਰਿਆ ਜਾ ਰਿਹਾ ਵਿੱਚ। ਇਹ ਤਾਂ ਵਾਹਿਆ ਵਾਹ ਚੰਗਾ ਸੀ, ਤਿੰਨ ਵਾਰੀ ਵਾਹਤਾ ਸੀਗਾ। ਬਾਈ ਆਪਣਾ ਸਾਥੀ ਸੈਰ ਤੇ ਜਾ ਆਇਆ, ਆ ਗਿਆ।
ਤੇ ਵੱਢ ਗਿੱਲਾ ਹੋਣ ਦੇ ਕਰਕੇ ਤੁਹਾਨੂੰ ਦੱਸਿਆ ਵੀ 2-4 ਦਿਨ ਲੇਟ ਹਰਾ ਬੀਜੇਗਾ, ਕਿਉਂਕਿ 3 ਕੁ ਦਿਨਾਂ ਤੱਕ ਜੇ ਨਾ ਮੀਂਹ ਹੋਰ ਪਿਆ, 3 ਕੁ ਦਿਨਾਂ ਤੱਕ ਵੱਢ ਆਪਣਾ ਵੱਤ ਆ ਜਾਵੇਗਾ। ਤੇ ਆਪਾਂ ਇਹਦੇ ਵਿੱਚ ਬਰਸੀਨ, ਜਵੀ, ਸਰੋਂ, ਤਿੰਨ ਚੀਜ਼ਾਂ ਰਲਾ ਕੇ ਬੀਜ ਦੇਵਾਂਗੇ। ਮਿੱਤਰੋ, ਜਿਹੜਾ ਕੱਲ੍ਹ ਮੀਂਹ ਪਿਆ, 20 ਸਤੰਬਰ ਨੂੰ ਕੱਲ੍ਹ ਮੀਂਹ ਪਿਆ ਨਾ, ਇਹਦੇ ਨਾਲ ਠੰਡ ਬੜੀ ਸਹੀ ਹੋ ਜਾਣੀ ਹੁਣ, ਕਿਉਂਕਿ ਉਧਰੋਂ ਅੱਸੂ ਚੜ੍ਹ ਗਿਆ, 5 ਅੱਸੂ ਹੋ ਗਿਆ ਅੱਜ, ਅੱਸੂ ਵੀ ਉਧਰੋਂ 4-5 ਹੋ ਗਿਆ, 5-6, ਤੇ ਠੰਡ ਦਾ ਟਾਈਮ ਵੀ ਆ ਗਿਆ। ਸਤੰਬਰ ਵੀ 20 ਹੋ ਗਈ ਅੱਜ। ਹੁਣ ਠੰਡ ਇੱਕੇ ਲਖਤ ਵਧੀਆ ਹੋ ਜਾਵੇਗੀ, ਗਰਮੀ ਹੈ ਜਿਹੜੀ ਖਤਮ ਹੋ ਜਾਵੇਗੀ। ਭਾਈ ਨਾਇਬ ਡਾਕਟਰ ਦੀ ਚਰੀ, ਇੱਧਰ ਫਿਰ ਨਾਇਬ ਦਾ ਝੋਨਾ ਆ ਗਿਆ ਡਾਕਟਰ ਦਾ। ਜਿਵੇਂ ਆਪਾਂ ਗੱਲ ਕਰ ਰਹੇ ਸੀ, 20 ਸਤੰਬਰ ਨੂੰ ਜਿਹੜਾ ਮੀਂਹ ਪਿਆ ਹੈ, ਸਾਰੇ ਏਰੀਏ 'ਚ ਪੈ ਗਿਆ ਲਗਭਗ। ਮੇਰੇ ਮਾਨਸਾ, ਤਲਵੰਡੀ, ਸਾਰੇ ਏਰੀਏ ਦੇ ਵਿੱਚ ਮੀਂਹ ਪੈ ਗਿਆ ਤੇ ਠੰਡ ਵਧੀਆ ਹੋ ਜਾਵੇਗੀ। ਠੰਡ ਦਾ ਇਹਦਾ ਬੈਨੀਫਿਟ ਇੰਨਾ ਜ਼ਿਆਦਾ ਹੋਣਾ ਹੈ ਵੀ ਆਪਾਂ ਇਹ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ, ਕਿਉਂਕਿ ਝੋਨੇ ਪੱਕ ਰਹੇ ਨੇ। ਆਹ ਦੇਖੋ ਮਿੱਤਰੋ, ਝੋਨੇ ਪੱਕ ਰਹੇ ਨੇ, ਠੰਡ ਦਾ ਬੜਾ ਅਸਰ ਹੋਣਾ ਹੈ। ਦੇਖ, ਆਪਾਂ ਖੇਤੀ ਕਰਨ ਵਾਲੇ ਬੰਦੇ, ਆਪਾਂ ਨੂੰ ਪਤਾ ਹੈ। ਚਲੋ ਖੇਤੀ ਹੁਣ ਆਪਾਂ ਕਈ ਸਾਲਾਂ ਦੇ ਠੇਕੇ ਦਿੰਦੇ ਹਾਂ, ਪਰ ਆਪਾਂ ਹੁਣ ਤੱਕ ਖੇਤੀ ਕਰਦੇ ਹੀ ਵੱਡੇ ਹੋਏ ਹਾਂ ਵੀ ਜਦੋਂ ਠੰਡ ਦੇ ਵਿੱਚ ਕੋਈ ਫਸਲ ਪੱਕਦੀ ਹੈ, ਉਹਦਾ ਝਾੜ ਆਟੋਮੈਟਿਕ ਹੀ ਵੱਧ ਹੋ ਜਾਂਦਾ ਹੈ। ਦਿਨ ਚੜ੍ਹ ਰਿਹਾ, ਪੋਹ ਫੁੱਟ ਰਹੀ ਹੈ। ਬਾਈ ਦੀ ਕਰੇਲਿਆਂ ਦੀ ਵੱਲ ਨਾਇਬ ਡਾਕਟਰ ਦੀ। ਇੱਧਰ ਆਪਣਾ ਭਰਾ ਦਾ ਨਾਇਬ ਕੋਲੇ ਕੁਛ ਵਾਹਣ ਠੇਕੇ ਦਾ ਹੁੰਦਾ, ਕੁਛ ਆਪਦਾ, ਸਾਰਾ ਝੋਨਾ ਨਾਇਬ ਡਾਕਟਰ ਦਾ ਹੀ ਹੈ। ਮਿਹਨਤੀ ਇਨਸਾਨ ਹੈ, ਪਹਿਲਾਂ ਵੀ ਗੱਲਾਂ ਕਰਦੇ ਹੁੰਦੇ ਆਪਾਂ। ਚਲੋ, ਮਿਹਨਤ ਬਹੁਤ ਵੱਡੀ ਚੀਜ਼ ਹੈ, ਮਿਹਨਤ ਲਗਾਤਾਰ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਮਿਹਨਤ ਦਾ ਮੁੱਲ ਹਮੇਸ਼ਾ ਹੀ ਪਰਮਾਤਮਾ ਕਹਿੰਦੇ ਪਾਉਂਦਾ ਹੈ। ਮਿਹਨਤ ਬਹੁਤ ਵੱਡੀ ਚੀਜ਼ ਹੈ। ਝੋਨੇ ਨੇ ਜਿਹੜੇ ਠੰਡ ਦੇ ਕਾਰਨ ਇਸ ਵਾਰੀ ਵਧੀਆ ਝਾੜ ਦੇਣ ਦੇ ਆਸਾਰ ਬਣਨਗੇ, ਕਿਉਂਕਿ ਠੰਡ ਹੋ ਗਈ ਹੈ ਮੀਂਹ ਦੇ ਕਾਰਨ। ਠੰਡ ਵਧੀਆ ਹੋ ਜੂਗੀ ਹੁਣ ਜਿਹੜਾ ਅੱਗਾ ਸਮਾਂ ਆਊਗਾ।
ਹਾਂਜੀ, ਹਾਂ ਹਾਂ, ਫਰਕ ਪੈਂਦਾ ਬਾਈ, ਪੂਰੀ ਪੂਰੀ ਫਰਕ ਪੈਂਦਾ। ਹਾਂ, ਸਵੇਰੇ ਸਵੇਰੇ ਤਾਂ ਨਾਲੇ ਤੇਰਾ ਨੂੰ ਗੁਰਪਾਲ ਪੂਰੀ ਪੈਂਦਾ। ਹਾਂ, ਬਾਈ ਨੇ ਗੱਲਬਾਤ ਕਰੀ, ਰਾਏ ਦਿੱਤੀ ਵੀ ਸਵੇਰੇ ਤੁਰਨ ਨਾਲ ਪੇਟ ਦਾ ਫਰਕ ਵੀ ਪੈਂਦਾ। ਇਹ ਬਾਈ ਵੀ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀਗਾ, ਹੁਣ ਸੈਰ ਦੇ ਕਾਰਨ ਇਹਦਾ ਸਰੀਰ ਠੀਕ ਹੈ। ਸਵੇਰੇ ਸਵੇਰੇ ਸੈਰ ਤੇ ਜਾਂਦਾ 2-2.5 ਕਿਲੋਮੀਟਰ। ਆਪਾਂ ਕਰ ਰਹੇ ਸੀ ਗੱਲ ਮਿੱਤਰੋ ਝੋਨੇ ਤੇ ਵੀ ਜਿਹੜੀ ਇਸ ਵਾਰੀ ਠੰਡ ਹੋ ਗਈ ਹੋਣਾ, ਮੀਂਹ ਪੈ ਗਿਆ ਕੱਲ੍ਹ, ਇਹਦੇ ਨਾਲ ਝੋਨੇ ਬੜੇ ਸੋਹਣੇ ਨਿਕਲਣਗੇ, ਵਧੀਆ ਝਾੜ ਦੇਣਗੇ। ਚਲੋ ਬਹੁਤ ਵਧੀਆ ਗੱਲ ਹੈ ਹਨਾ, ਵੀ ਵਧੀਆ ਝਾੜ ਮਿਲੂਗਾ ਤਾਂ ਆਪਾਂ ਨੂੰ ਸਾਰਿਆਂ ਨੂੰ, ਕਿਸਾਨਾਂ ਨੂੰ ਫਾਇਦਾ ਹੈ। ਇੱਧਰ ਫਿਰ ਗੁਰਜੀਤ ਦਾ ਆ ਗਿਆ ਆਪਣੇ ਦਾ ਬਾਸਮਤੀ, ਉੱਧਰ ਵੀ ਆ ਦੇਖ ਬਾਸਮਤੀ। ਗੁਰਜੀਤ ਦਾ ਝੋਨਾ ਲਗਭਗ ਪੱਕ ਕੇ ਤਿਆਰ ਹੀ ਹੋ ਗਿਆ। ਪੱਕਾ ਖਾਲ, ਕੱਸੀ ਦਾ ਪਾਣੀ ਚੱਲ ਰਿਹਾ ਥੋੜ੍ਹਾ ਥੋੜ੍ਹਾ, ਵਾਪਸ ਹੋ ਗਿਆ ਵੈਸੇ, ਮੁੜ ਗਿਆ ਪਾਣੀ, ਕਿਉਂਕਿ ਕੱਲ੍ਹ ਸ਼ੁੱਕਰਵਾਰ ਨੂੰ ਦੂਜੇ ਖਾਲ ਤੇ ਪਾਣੀ ਚਲਿਆ ਗਿਆ। ਇਹ ਤੇ ਚੱਲਦਾ ਬੁੱਧਵਾਰ ਤੇ ਵੀਰਵਾਰ। ਨਾਇਬ ਡਾਕਟਰ ਦਾ ਝੋਨਾ ਪੱਕ ਰਿਹਾ। ਬਾਈ ਗੁਰਜੀਤ ਦਾ ਘਰ ਵੇਟ ਕਰ ਰਿਹਾ ਸੈਰ ਤੇ, ਸੈਰ ਕਰਨ ਵਾਸਤੇ। ਦਿਨਾਂ ਦਾ ਫਰਕ ਪੈ ਗਿਆ, ਦਿਨ ਹੁਣ 10-15 ਮਿੰਟ ਲੇਟ ਸੂਰਜ ਆ ਜਿਹੜਾ ਲੇਟ ਚੜ੍ਹਦਾ। ਦਿਨ ਘਟ ਰਹੇ ਨੇ, ਠੰਡ ਦਾ ਮੌਸਮ ਬਣਨਾ ਸਟਾਰਟ ਹੋ ਗਿਆ, ਠੰਡ ਹੋਣੀ ਸਟਾਰਟ ਹੋ ਗਈ ਹੈ। ਆਹ ਮਹੀਨਾ ਤਾਂ ਵਧੀਆ ਠੰਡ ਹੋ ਜੂਗੀ। ਪਰਮਾਤਮਾ ਕਿਰਪਾ ਰੱਖੇ, ਹਰੇਕ ਨੂੰ ਤੰਦਰੁਸਤ ਰੱਖੇ। ਤੰਦਰੁਸਤੀਆਂ ਸਭ ਤੋਂ ਵੱਡੀ ਚੀਜ਼ ਤੰਦਰੁਸਤੀ ਹੈ। ਇਨਸਾਨ ਦਾ ਸਭ ਤੋਂ ਕੀਮਤੀ ਗਹਿਣਾ ਕੀ? ਉਹਦਾ ਸਰੀਰ, ਉਹਦੀ ਸਿਹਤ ਤੇ ਤੰਦਰੁਸਤੀ ਹੈ ਮਿੱਤਰੋ, ਜਿਹੜੀ ਪਰਮਾਤਮਾ ਹਰੇਕ ਬੰਦੇ ਨੂੰ ਦੇਵੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਸੈਰ ਤੇ। ਥਰਮਲ ਕੱਲ੍ਹ ਵੀ ਗੱਲ ਕਰੀ, 24 ਘੰਟੇ ਵਰਕ ਕਰਦਾ ਹੋਇਆ। ਰੇਲਵੇ ਟਰੈਕ, ਆਪਣਾ ਮਕਾਨ, ਗੁਰਜੀਤ ਦਾ ਘਰ ਥੋੜ੍ਹਾ ਜਿਹਾ ਦਰਖਤਾਂ ਵੱਲ ਲੁੱਕ ਗਿਆ। ਪਰਲੇ ਪਾਸੇ ਕੋਠੀ ਗੁਰਜੀਤ ਦੀ, ਉਰਲੇ ਪਾਸੇ ਬਾਈ ਗੁਰਦੀਪ ਮੈਂਬਰ ਦਾ ਮਕਾਨ ਹੈ, ਜਿਹੜੇ ਸਕੇ ਭਾਈ ਨੇ ਦੋਨੇ ਗੁਰਜੀਤ ਤੇ ਗੁਰਦੀਪ। ਵਧੀਆ ਸਿਆਣੇ ਇਨਸਾਨ ਨੇ, ਵਧੀਆ ਮਿਹਨਤ ਕਰਦੇ ਨੇ ਤੇ ਵਧੀਆ ਜ਼ਿੰਦਗੀ ਆਪਦੀ ਬਤੀਤ ਕਰ ਰਹੇ ਨੇ। ਚਲੋ ਪਰਮਾਤਮਾ ਕਿਰਪਾ ਰੱਖੇ। ਹੁਣ ਮਿੱਤਰੋ ਅੱਗੇ ਆਪਾਂ ਚੱਲਦੇ ਹਾਂ ਸੈਰ ਤੇ, ਗੁਰਜੀਤ ਵੇਟ ਕਰ ਰਿਹਾ। ਆਪਣਾ ਚੈਨਲ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ। ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ। ਸਬਸਕ੍ਰਾਈਬ ਜਿੰਨਾ ਚੈਨਲ ਹੋਊਗਾ, ਜਿੰਨਾ ਸ਼ੇਅਰ ਕਰਾਂਗੇ, ਉਨਾ ਹੀ ਅੱਗੇ ਤਰੱਕੀ ਕਰੂਗਾ। ਸਾਰਿਆਂ ਦਾ ਦਿਲੋਂ ਧੰਨਵਾਦ।
ਸਬਸਕ੍ਰਾਈਬ ਦਾ ਬਟਨ ਮਿੱਤਰੋ ਜ਼ਰੂਰ ਦੱਬਿਆ ਕਰੋ। ਤੁਹਾਡੇ ਥੋੜ੍ਹੇ ਜਿਹੇ ਬਟਨ ਦੱਬਣ ਨਾਲ ਆਪਣਾ ਜਿਹੜਾ ਚੈਨਲ ਆ ਉਹ ਮੋਨੋਟਾਈਜ਼ ਦੇ ਲਵੇ ਹੋ ਜਾਵੇਗਾ। ਸਾਰਿਆਂ ਦਾ ਦਿਲੋਂ ਧੰਨਵਾਦ। ਹੱਸਦੇ ਰਹੋ, ਪਰਮਾਤਮਾ ਸਲਾਮਤ ਰੱਖੇ, ਤਰੱਕੀਆਂ ਬਖਸ਼ੇ। ਧੰਨਵਾਦ ਜੀ, ਸ਼ੁਕਰੀਆ।